ਰਾਤੀ ਬੱਚਿਆਂ ਨੇ ਨਸ਼ੇ ਕਰਕੇ ਘੁੰਮਦੇ ਨੇ, ਪਤਾ ਨਹੀਂ ਉਹਨਾਂ ਨੇ ਪੈਟਰੋਲ ਕੱਢਿਆ, ਅੱਗ ਲਾਈ ਹੈ, ਪੂਰੀ ਜਾਨਲੇਵਾ ਸਾਡੇ ਤੇ ਹਮਲਾ ਹੋਇਆ ਰਾਤੀ।
ਕਿਹਨਾਂ ਵੱਲੋਂ ਲਗਾਈ ਗਈ ਹੈ?
ਅਸੀਂ ਸਾਨੂੰ ਪਤਾ ਸੀ ਕਿਸ ਹਿਸਾਬ ਨਾਲ ਰਾਤੀ ਅਸੀਂ ਬਚ ਕੇ ਬਾਹਰ ਨਿਕਲੇ, ਧੂੰਆਂ ਚੜਾ ਕੇ ਅਸੀਂ ਸੁੱਤੇ ਸੋ ਜਾਣਾ ਸੀ। ਇਹ ਨਾ ਕੋਈ ਸਾਨੂੰ ਕੋਈ ਦੱਸਦਾ, ਪਰਦਿਆਂ ਨੂੰ ਅੱਗ ਲੱਗ ਗਈ, ਅਸੀਂ ਆਪਣੇ ਆਪ ਨੂੰ ਬਚਾਇਆ।
ਪੜਦਿਆਂ ਇੱਥੇ ਪੜਦੇ ਸੀ, ਪੜਦਿਆਂ ਨੂੰ ਅੱਗ ਲੱਗ ਗਈ, ਧੂੰਆਂ ਧੂੰਆਂ ਹੋ ਗਿਆ।
ਕਿਸ ਹਿਸਾਬ ਨਾਲ ਸਾਨੂੰ ਪਤਾ ਸੀ ਕਿਸ ਹਿਸਾਬ ਨਾਲ ਬੱਚੇ, ਮਾਤਾ ਜੀ ਉਹ ਦੱਸੋ, ਦੇਖੋ ਨੱਬੇ ਸਾਲ ਦੇ ਮਾਤਾ ਜੀ ਨੂੰ ਅਸੀਂ ਕਿੱਥੋਂ ਉੱਪਰ ਲੈ ਕੇ ਗਏ ਆ, ਸਾਨੂੰ ਪਤਾ।
ਕਾਰਨ ਕੀ ਸੀਗਾ?
ਕੋਈ ਕਾਰਨ ਨਹੀਂ ਸੀ, ਕਿਸੇ ਨੇ ਕੁਝ ਨਹੀਂ ਬੋਲਦੇ ਸੀ, ਕਿਸੇ ਨੇ ਕੁਝ ਕਹਿੰਦੇ ਨਹੀਂ,
ਚੰਗੇ ਭਲੇ ਰਾਤ ਤੇ ਕਿਸੇ ਨੂੰ ਕੁਝ ਕਹਿੰਦੇ ਹੀ ਨਹੀਂ, ਬਾਹਰ ਵੀ ਕੁਝ
ਕੋਈ ਲੜਾਈ ਝਗੜਾ ਵੀ ਨਹੀਂ, ਕੋਈ ਕੁਛ ਨਹੀਂ।
ਕੋਈ ਕਿਸਮ ਦੀ ਕੁਝ ਨਹੀਂ ਸੀ।
ਕੁਝ ਵੀ ਨਹੀਂ, ਕਿਸੇ ਨਾਲ ਕੁਝ ਨਹੀਂ। ਉਹ
ਬੰਦਾ ਆਵੇ ਨਾ, ਕਿਸੇ ਨੂੰ ਬੰਦੇ ਨੇ ਕੁਝ ਕਿਹਾ ਹੋਵੇ, ਕੋਈ ਕਿਸਮ ਦਾ ਕੁਝ ਨਹੀਂ ਹੈਗਾ।
ਹੂੰ
ਤੁਸੀਂ ਬੱਚੇ ਪੈਟਰੋਲ ਕੱਢਣਾ ਕੱਢ ਲਓ, ਪਰ ਕਿਸੇ ਨੂੰ ਮਾਰੋ ਤਾਂ ਨਹੀਂ ਨਾ।
ਹੂੰ
ਦੇਖੋ ਤੁਸੀਂ ਅੱਗ ਲਾ ਕੇ ਤੁਸੀਂ ਤਾਂ ਚਲੇ ਗਏ ਆ, ਸਾਡੇ ਘਰ ਦੇ ਅੰਦਰ ਸਾਰੇ ਜਾਣੇ ਸੁੱਤਾ ਸੋ ਗਿਆ, ਸਾਨੂੰ ਤਾਂ ਕੁਝ ਵੀ ਨਹੀਂ ਪਤਾ, ਤੇ ਰੱਬ ਨੇ ਸਾਡਾ ਹੱਕ ਦੇ ਕੇ ਬਚਾ ਲਿਆ ਸਾਨੂੰ ਤਾਂ।
ਸਾਹਮਣੇ ਨੇ ਫੋਨ ਕੀਤਾ ਸਾਨੂੰ।
ਕੋਈ ਥ੍ਰੈਟ ਆਈ ਸੀ ਜਾਂ ਮਤਲਬ ਅਸੀਂ ਅੱਗ ਲਾ ਕੇ ਚਲੇ ਗਏ?
ਅੱਗ ਲਾ ਕੇ ਚਲੇ ਗਏ ਨੇ।
ਮਤਲਬ ਪਛਾਣ ਚ ਆਏ ਬੰਦੇ ਕੌਣ ਸੀ?
ਹਾਂਜੀ ਹਾਂਜੀ, ਫੜੇ ਗਏ ਨੇ, ਛੇ
ਹਾਂਜੀ, ਫੜੇ ਵੀ ਗਏ ਨੇ।
ਫੜੇ ਗਏ।
ਹਾਂਜੀ, ਛੇ ਜਾਣੇ ਸੀ, ਪੰਜ ਜਾਣੇ ਫੜੇ ਵੀ ਗਏ ਨੇ।
ਜਾਣੇ ਸੀਗੇ, ਫੜੇ ਗਏ, ਇੱਕ ਰਹਿ ਗਿਆ।
ਅੱਛਾ, ਕੌਣ ਸੀਗੇ?
ਹਾਂਜੀ ਹਾਂਜੀ, ਸਾਡੇ ਆਪਣੇ ਕੈਮਰੇ ਲੱਗੇ, ਸਾਰਾ ਅਸੀਂ ਚੈੱਕ ਕੀਤਾ ਸੀ। ਰਾਤੀ ਪੁਲਿਸ ਵਾਲੇ ਆਏ ਨੇ ਨਾਲ ਸਾਨੂੰ ਲੈ ਕੇ, ਉਹਨਾਂ ਨੇ ਸਾਥ ਸਾਡਾ ਦਿੱਤਾ ਹੈਗਾ।
ਕਿੰਨੇ ਕੁ ਵਜੇ ਰਾਤ ਨੂੰ?
ਇਹ ਢਾਈ ਵਜੇ ਹੋਇਆ।
ਢਾਈ ਵਜੇ, ਢਾਈ ਪੌਣੇ ਤਿੰਨ ਵਜੇ ਦਾ ਟਾਈਮ।
ਢਾਈ ਵਜੇ।
ਹਾਂਜੀ ਹਾਂਜੀ,
ਪਹੁੰਚ ਗਈ ਸੀ ਮੌਕੇ ਤੇ?
ਹਾਂਜੀ ਹਾਂਜੀ।
ਅੱਛਾ, ਅੱਗ ਕਿੰਨੀ ਕੁ ਸੀਗੀ ਮਤਲਬ ਜਦੋਂ?
ਅੱਗ ਉਹ ਸਾਨੂੰ ਫਾਇਰ ਬ੍ਰਿਗੇਡ ਤੋਂ ਫੋਨ ਕਰਨਾ ਪਿਆ। ਤੁਸੀਂ ਦੱਸ ਦਿਓ, ਤੁਸੀਂ ਆਪੇ ਬਾਹਰ ਦੇਖੋ, ਪਿੱਛੇ ਤੱਕ ਦੋ ਮੰਜ਼ਿਲਾਂ ਅੱਗ ਗਈ। ਇੱਥੇ ਮੇਰੀ ਕਿਚਨ ਹੈਗੀ ਹੈ, ਕਿਚਨ ਦੇ ਵਿੱਚ ਸਿਲੰਡਰ ਹੈ, ਰੱਬ ਨਾ ਕਰਦੇ ਕੁਛ ਨਾ ਜੇ ਉਹ ਟੁੱਟ ਕੇ ਸਾਡੇ ਸਿਲੰਡਰਾਂ ਨੂੰ ਅੱਗ ਪੈ ਜਾਂਦੀ, ਸਾਡੇ ਤਾਂ ਉੱਥੇ ਹੋ ਜਾਣਾ ਸੀ ਨਾ।
ਕਿਚਨ ਦੇ ਸਾਰੇ ਸ਼ੀਸ਼ੇ ਧੂਏ ਧਾੜੇ ਹੋ ਗਏ ਸਾਡੇ।
ਥੱਲੇ ਵੀ ਭਰਿਆ
ਕਹਿ ਸਕਦੇ ਵੀ ਇਸ ਇਲਾਕੇ ਦੇ ਵਿੱਚ
ਬਹੁਤ ਜ਼ਿਆਦਾ ਮੁਸ਼ਕਲ, ਬਹੁਤ ਜ਼ਿਆਦਾ ਮੁਸ਼ਕਲ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਅਸੀਂ ਪਹਿਲਾਂ ਕੰਪਲੇਂਟ ਕੀਤੀ ਸੀ ਵੀ ਇੱਥੇ ਨਸ਼ਾ ਵਿਕਦਾ ਹੈ, ਤੇ ਸਾਡੀਆਂ ਗੱਡੀਆਂ ਭੰਨਣ ਹੋ ਗਈਆਂ ਸੀ।
ਸਾਡੀ ਗੱਡੀ ਦੇ ਸ਼ੀਸ਼ੇ ਪਿਛਲੇ ਸਾਲ ਭੰਨ ਕੇ ਗਏ ਆ।
ਉਹਨੂੰ ਲੈ ਕੇ ਕਿਤੇ ਨਾ ਕਿਤੇ ਕਾਰਵਾਈ ਕੀਤੀ ਗਈ ਹੈ।
ਸਾਨੂੰ ਇਹ ਕੁਝ ਨਹੀਂ ਪਤਾ ਕਿ ਰੰਜਿਸ਼ ਸੀ, ਕਿਸੇ ਨੂੰ ਕਿਹਨੂੰ ਭੇਜਿਆ, ਸਾਨੂੰ ਕੁਝ ਨਹੀਂ ਪਤਾ।
ਸਾਨੂੰ ਇਸ ਗੱਲ ਬਾਰੇ ਨਹੀਂ ਪਤਾ ਕਿ ਉਹਨਾਂ ਦੇ ਰੰਜਿਸ਼ ਹੈਗੀ ਕਿ ਨਹੀਂ ਹੈਗੀ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਆ,
ਸਾਨੂੰ ਪਤਾ ਸੀ ਕਿੱਦਾਂ ਸੀ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੀ ਗੱਡੀ ਉੱਧਰ ਖੜਦੀ।
ਅਸੀਂ ਪ੍ਰਸ਼ਾਸਨ ਮੰਗ ਕਰਦੇ, ਸਾਡੀ ਮਦਦ ਕਰੋ, ਪੂਰੀ ਹੈਲਪ ਕਰੋ ਸਾਨੂੰ ਇਸ ਦੂਰ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਹੁਣ ਇਸ ਪੂਰੇ ਮਾਮਲੇ ਦੇ ਵਿੱਚ? ਛੇ ਬੰਦੇ ਫੜੇ ਹੈ?
ਪੰਜ
ਪੰਜ ਬੰਦੇ ਫੜੇ ਨੇ,
ਪੰਜ ਬੰਦੇ ਫੜੇ ਆ,
ਫੜ ਲਏ, ਇੱਕ ਰਹਿ ਗਿਆ ਅਜੇ।
ਇੱਕ ਰਹਿ ਗਿਆ।
ਇੱਕ ਰਹਿ ਗਿਆ।
ਹਾਂਜੀ, ਜਿਹਨੇ ਮੇਨ ਅੱਗ ਲਾਈ ਸੀ ਜੀ।
ਪਰਚਾ ਦਰਜ ਕੀਤਾ ਪੁਲਿਸ ਨੇ?
ਹੁਣ ਹੁਣ ਨਹੀਂ ਹਲੇ ਪਤਾ ਨਹੀਂ ਮੈਨੂੰ ਹੋਇਆ ਕਿ ਨਹੀਂ ਹੋਇਆ, ਮੈਨੂੰ ਨਹੀਂ ਪਤਾ।
ਹਾਂਜੀ, ਨਹੀਂ ਕੀਤਾ, ਕਹਿ ਰਹੇ ਆ ਕਿ ਚੱਲ ਰਹੀ ਹੈ ਕਾਰਵਾਈ।
ਚੱਲ ਰਹੀ ਹੈ ਕਾਰਵਾਈ, ਚੱਲ ਰਹੀ ਹੈ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਇੱਦਾਂ ਦੇ ਲੋਕਾਂ?
ਅਸੀਂ ਚਾਹੁੰਦੇ ਕਾਰਵਾਈ ਪ੍ਰੋਪਰ ਹੋਵੇ। ਅੱਜ ਜਿੱਦਾਂ ਸਾਡੇ ਤੇ ਰੋਜ਼ ਰੋਜ਼ ਦੇ ਸਾਡੇ ਕੋਲ ਨਹੀਂ ਬੋਲਣ ਹੁੰਦਾ।
ਰੋਜ਼ ਰੋਜ਼ ਦੇ ਦੋ ਦਿਨ।
ਤੁਸੀਂ ਆਪੇ ਬਾਹਰ ਦੇਖੋ, ਚਾਰ ਗੱਡੀਆਂ ਨੂੰ ਅੱਗ ਲੱਗੀ ਹੈ ਤੇ ਕਿੰਨਾ ਨੁਕਸਾਨ ਹੋ ਗਿਆ।
ਸ਼ੁਕਰ ਹੈ ਰੱਬ ਦਾ, ਬਚਾਅ ਹੋ ਗਿਆ।
ਸ਼ੁਕਰ ਕਰੋ ਜਾਨੀ ਮਾਲ ਨੂੰ ਨੁਕਸਾਨ ਨਹੀਂ ਹੋਇਆ।
ਅਸੀਂ ਜੀ ਇੱਥੇ ਇੱਥੇ ਸਾਡੇ ਆਲੇ ਦੁਆਲੇ ਨਸ਼ਾ ਵਿਕਦਾ, ਲੋਕੀ ਨਸ਼ਾ ਕਰਦੇ ਨੇ। ਜਦੋਂ ਅਸੀਂ ਰੋਕਦੇ ਹਾਂ ਤਾਂ ਉਹ ਆਪਣੀ ਕਿੜ ਕੱਢਦੇ ਆ, ਆਪਣੀ ਦੁਸ਼ਮਣੀ ਵੈਰ ਕੱਢਦੇ ਸਾਡੇ ਨਾਲ। ਅੱਜ ਤੋਂ ਥੋੜੀ ਦੇਰ ਪਹਿਲਾਂ ਵੀ ਇੱਥੇ ਇਹੀ ਕੰਮ ਹੋਇਆ ਸੀਗਾ। ਬਾਈ ਫਰਵਰੀ ਨੂੰ ਮੇਰੇ ਘਰ ਦੇ ਬਾਹਰ ਮੇਰੀ ਕਾਰ ਖੜੀ ਸੀ, ਕਾਰ ਨੂੰ ਦਾਤ ਮਾਰ ਗਏ, ਤੋੜ ਭੰਨ ਕਰ ਗਏ, ਮੇਰੇ ਘਰ ਦੇ ਵਿੱਚ ਹਮਲਾ ਕਰਕੇ ਬੰਦੇ ਪਕੜੇ ਗਏ। ਉਹ ਛੋਟੀ ਉਮਰ ਅੰਡਰ ਏਜ ਲੜਕੇ ਨੇ, ਉਹਨਾਂ ਨੂੰ ਪਕੜਿਆ ਉੱਥੋਂ ਜਾ ਕੇ। ਉਸ ਤੋਂ ਬਾਅਦ ਆ ਫਿਰ ਹੁਣ ਇੱਥੇ ਇਹੀ ਕੰਮ ਸੀਗਾ। ਇਹਨਾਂ ਨੂੰ ਬਾਰ-ਬਾਰ ਮਨਾ ਕਰੀਦਾ ਔਰ ਇੱਥੇ ਆ ਕੇ ਸਿਗਰਟ ਲੈਂਦੇ ਨੇ, ਸਿਗਰਟ ਨੂੰ ਖਾਲੀ ਕਰਕੇ ਉਹਦੇ ਵਿੱਚ ਕੁਝ ਭਰਦੇ ਨੇ, I don't know ਕੀ ਚੀਜ਼ ਹੈ, ਸਾਨੂੰ ਨਹੀਂ ਪਤਾ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਇੱਥੇ ਖੜੇ ਹੁੰਦੇ ਨੇ, ਉਹਨਾਂ ਨੂੰ ਮਨਾ ਕਰੀਦਾ, ਸਪੈਸ਼ਲੀ ਸਾਡੇ ਮੂੰਹ ਦੇ ਉੱਤੇ ਧੂੰਆਂ ਮਾਰਦਾ ਸੀ, ਉਹ ਬੋਲੀ ਦਾ ਉੱਚੀ ਉੱਚੀ, ਉਹਨਾਂ ਨੂੰ ਮਨਾ ਕਰੀਦਾ, ਅੱਗੋਂ ਗਾਲਾਂ ਕੱਢ ਕੇ ਭੱਜ ਜਾਂਦੇ ਨੇ, ਹਥਿਆਰ ਦਿਖਾਉਂਦੇ ਆ। ਆਹ ਪਰਸੋਂ ਸਾਡੇ ਇੱਥੇ ਇਹਨਾਂ ਨੂੰ ਮਨਾ ਕੀਤਾ ਔਰ ਰਾਤ ਨੂੰ ਆਹ ਦੇਖੋ ਤੁਸੀਂ ਕੀ ਹਾਲ ਕਰਤਾ। ਸਾਡੇ ਬਾਹਰ ਮੋਟਰਸਾਈਕਲ ਖੜੇ ਸੀ, ਮੋਟਰਸਾਈਕਲਾਂ ਨੂੰ ਅੱਗ ਲਗਾ ਕੇ, ਚਾਰ ਗੱਡੀਆਂ ਨੂੰ ਅੱਗ ਲਗਾ ਕੇ, ਆਹ ਸਾਡੀ ਬਿਲਡਿੰਗ ਨੂੰ ਅੱਗ ਲਗਾ ਗਏ। ਅੰਦਰ ਅਸੀਂ ਚੌਦਾਂ ਮੈਂਬਰ ਰਹਿੰਦੇ ਹਾਂ ਜੀ।
ਚੌਦਾਂ ਮੈਂਬਰ ਦੇ ਵਿੱਚ ਸਾਡੀ ਨੱਬੇ ਸਾਲ ਦੀ ਮਾਤਾ ਤੋਂ ਲੈ ਕੇ ਚਾਰ ਸਾਲ ਦੇ ਪੋਤਰੇ ਤੱਕ ਸਾਰੇ ਲੋਕ ਸੀਗੇ ਅੰਦਰ ਔਰ ਦਮ ਘੁੱਟਣਾ ਸ਼ੁਰੂ ਹੋਇਆ। ਉਸ ਟਾਈਮ ਸਾਨੂੰ ਕਿਸੇ ਨੇ ਆਵਾਜ਼ਾਂ ਮਾਰੀਆਂ, ਦਰਵਾਜ਼ੇ ਖੜਕਾਏ, ਫੋਨ ਆਏ ਕਿ ਭਾਈ ਤੁਹਾਡੇ ਘਰ ਅੱਗ ਲੱਗ ਗਈ। ਉਸ ਤੋਂ ਬਾਅਦ ਭੱਜ ਕੇ ਅਸੀਂ ਆਪਣੀਆਂ ਜਾਨਾਂ ਬਚਾਈਆਂ ਨੇ। ਹਾਂਜੀ, ਅਸੀਂ ਸਾਰੇ ਠੀਕ ਹਾਂ, ਵਾਹਿਗੁਰੂ ਦੀ ਬੜੀ ਕਿਰਪਾ ਹੈ। ਪਰ ਇਹ ਨਸ਼ੇੜੀਆਂ ਨੇ ਸਾਡਾ ਜੀਣਾ ਹਰਾਮ ਕਰਤਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਉਹ ਨੁੱਕਰ ਦੇ ਉੱਤੇ ਦੁਕਾਨ ਹੈ ਪਾਨ ਸਿਗਰਟ ਬੀੜੀ ਦੀ ਔਰ ਇੱਕ ਸਾਹਮਣੇ ਦੁਕਾਨ ਹੈ। ਇਹਨਾਂ ਨੂੰ ਮਨਾ ਕੀਤਾ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਜਦੋਂ ਬੋਲੇ ਆ ਤਾਂ ਉਸ ਪਾਨਾਂ ਵਾਲੇ ਦੇ ਕੋਲੋਂ ਜਿਹਦੇ ਉੱਤੇ ਉਹ ਉਹ ਕਿਹੜਾ ਨਸ਼ਾ ਹੁੰਦਾ, ਚਿੱਟਾ ਨਸ਼ਾ, ਜਿਹਦੇ ਉੱਤੇ ਰੱਖ ਕੇ ਉਹਨੂੰ ਸਮੋਕ ਕਰਦੇ ਨੇ, ਉਹਦੇ ਕੋਲੋਂ ਉਹ ਕਾਗਜ਼ ਪੇਪਰ ਵਗੈਰਾ ਵੀ ਲੱਭੇ, ਉਹਨੇ ਪਾੜ ਕੇ ਸੁੱਟ ਤੇ ਆਪ ਭੱਜ ਗਿਆ। ਸਾਨੂੰ ਨਸ਼ੇੜੀਆਂ ਤੇ ਕਾਰਵਾਈ ਕਰਕੇ ਦਿਖਾਓ, ਕੋਈ ਕੰਮ ਕਰੋ। ਹੁਣ ਸਾਨੂੰ ਪੁਲਿਸ ਨੇ ਬਹੁਤ ਸਹਿਯੋਗ ਕੀਤਾ। ਇੱਕ ਐਸਐਚਓ ਤਿੰਨ ਨੰਬਰ ਡਿਵੀਜ਼ਨ ਨੰਬਰ ਦੋ ਦੇ ਇੱਕ ਆਏ ਸੀ ਕੋਈ ਭੁਪਿੰਦਰ ਸਿੰਘ ਜੀ, ਰਾਤ ਨੂੰ ਬੰਦੇ ਉਹਨਾਂ ਨੇ ਫੜੇ ਆ, ਲੇਕਿਨ ਰਿਜ਼ਲਟ ਜਿਹੜਾ ਉਹ ਸਾਨੂੰ ਦਿਖਾਓ, ਆਊਟਪੁੱਟ ਕੀ ਹੈ। ਸਾਨੂੰ ਤਾਂ ਪੰਜ ਮੁੰਡੇ ਫੜੇ ਆ ਜੀ। ਇੱਕ ਤਾਂ ਇਹ ਪਤਾ ਕਰੋ ਨਾ ਵੀ ਉਹਨਾਂ ਨੂੰ ਭੇਜਿਆ ਕਿਨੇ ਹੈ, ਕਿਉਂ ਕਰਵਾ ਰਹੇ ਨੇ ਬਾਰ-ਬਾਰ। ਆ ਸਾਡੇ ਕਾਉਂਸਲਰ ਨੇ ਸਾਡਾ ਸਾਥ ਦੇ ਰਹੇ ਨੇ, ਐਮਐਲਏ ਪੱਪੀ ਪ੍ਰੈਸ਼ਰ ਉਹਨਾਂ ਦਾ ਬੇਟਾ ਆਇਆ ਸੀ, ਉਹਨਾਂ ਨੇ ਸਾਥ ਦਿੱਤਾ। ਆ ਰਾਤ ਨੂੰ ਦੋ ਵਜੇ ਸਾਨੂੰ ਕਹਿੰਦੇ ਸਾਨੂੰ ਬੁਲਾਓ, ਅਸੀਂ ਤੁਹਾਡੇ ਨਾਲ ਖੜੇ ਆ। ਜੇ ਇਹੋ ਜਿਹੇ ਬੰਦੇ ਸਾਡੇ ਨਾਲ ਖੜੇ ਨੇ, ਉਹਦੇ ਬਾਵਜੂਦ ਵੀ ਸਾਡੇ ਤੇ ਹਮਲੇ ਹੋ ਰਹੇ ਨੇ ਬਾਰ-ਬਾਰ, ਸਿਰਫ ਇੱਕ ਗੱਲ ਕਰਕੇ। ਅਸੀਂ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੁੰਦੇ ਹਾਂ, ਨਸ਼ਾ ਰੋਕਣਾ ਚਾਹੁੰਦੇ ਹਾਂ।
ਨਸ਼ਾ ਤਸਕਰ ਦੀ ਜਾਣਕਾਰੀ ਦੇਣਾ ਮਹਿੰਗੀ ਪੈ ਗਈ।
ਬਹੁਤ ਮਹਿੰਗੀ ਪੈ ਰਹੀ ਹੈ ਜੀ। ਅਸੀਂ ਤਾਂ ਨਹੀਂ ਅੱਗੇ ਸਾਡੇ ਕੰਨਾਂ ਨੂੰ ਹੱਥ ਹੈ, ਅਸੀਂ ਤਾਂ ਸੋਚਦੇ ਪਏ ਹਾਂ ਅਸੀਂ ਪਲਾਨ ਕਰ ਜਾਈਏ ਜੀ, ਪੰਜਾਬ ਛੱਡ ਜਾਈਏ।
ਲੱਗਦਾ ਵੀ ਇਲਾਕੇ 'ਚ ਵੀ ਦਹਿਸ਼ਤ ਦਾ ਮਾਹੌਲ ਹੈ ਇਕੱਲੇ?
ਬਿਲਕੁਲ ਜੀ, ਪੂਰਾ ਦਹਿਸ਼ਤ ਆ, ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਅਸੀਂ ਪੰਜਾਬ ਛੱਡਣ ਦੇ ਮੂਡ 'ਚ ਹੈਗੇ ਆ। ਅਸੀਂ ਕੰਮਕਾਰ ਸਭ ਕੁਝ ਸਮੇਟ ਕੇ, ਘਰ-ਬਾਰ ਸਮੇਟ ਕੇ ਅਸੀਂ ਪੰਜਾਬ ਛੱਡ ਜਾਣਾ ਜੀ। ਅਸੀਂ ਦੁਖੀ ਹੋ ਗਏ ਹਾਂ ਜੀ, ਇੱਥੋਂ ਦੁਖੀ ਹੋ ਗਏ ਹਾਂ। ਸਿਰਫ ਨਸ਼ਾ ਰੋਕਣ ਦਾ ਸਾਨੂੰ ਸਜ਼ਾ ਮਿਲਦੀ ਪਈ ਹੈ।
ਬਿਲਕੁਲ ਜੀ ਜੀ ਦੇਖੋ, ਹਰ ਚੀਜ਼ ਮੈਂ ਕਹਾਂਗਾ ਕਿ ਆਪਾਂ ਇਲਜ਼ਾਮ ਜਿਹੜਾ ਉਹ ਪ੍ਰਸ਼ਾਸਨ ਤੇ ਨਾ ਲਾਈਏ, ਪਰ ਕਿਤੇ ਨਾ ਕਿਤੇ ਸਾਡੇ ਆਪਣੇ 'ਚ ਵੀ ਕਮੀ ਹੈ। ਜਦੋਂ ਵੀ ਅਸੀਂ ਕੋਈ ਬਿਲਡਿੰਗ ਰੈਂਟ ਤੇ ਦਿੰਨੇ ਆ, ਉੱਥੇ ਵਿਹੜੇ 'ਚ ਆਪਾਂ ਕਿਸੇ ਨੂੰ ਕਿਰਾਏ ਤੇ ਦਿੰਨੇ ਆ, ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਉਹਦਾ ਪਹਿਲਾਂ ਦੱਸਣਾ ਚਾਹੀਦਾ ਕਿ ਅਸੀਂ ਇਹ ਚੀਜ਼ ਕਿਰਾਏ ਤੇ ਦਿੱਤੀ ਹੈ। ਜੇ ਅਸੀਂ ਕਿਸੇ ਕਰਿਆਨੇ ਵਾਲੇ ਨੂੰ, ਚਾਹ ਵਾਲੇ ਨੂੰ, ਕਿਸੇ ਖੋਖੇ ਵਾਲੇ ਨੂੰ ਦੁਕਾਨ ਕਿਰਾਏ ਤੇ ਦਿੱਤੀ ਹੈ, ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨੂੰ ਚੈੱਕ ਕਰੀਏ ਕਿ ਉਹ ਨਸ਼ਾ ਤਾਂ ਨਹੀਂ ਵੇਚ ਰਿਹਾ। ਹਰ ਚੀਜ਼ ਪ੍ਰਸ਼ਾਸਨ ਵਾਸਤੇ ਆਪਾਂ ਕਹੀਏ ਕਿ ਆਪਾਂ ਇਲਜ਼ਾਮ ਲਾ ਦਈਏ ਉਹਨਾਂ ਤੇ, ਉਹ ਵੀ ਗੱਲ ਕਿਤੇ ਨਾ ਕਿਤੇ ਮਾੜੀ ਹੈ। ਜੇ ਅੱਜ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਸਾਡੇ ਕਾਉਂਸਲਰ ਗੋਰਾ ਜੀ ਉਹ ਵੀ ਆਏ ਹੈ। ਹੁਣ ਜਿਹੜਾ ਇਨਸੀਡੈਂਟ ਹੋਇਆ, ਦੇਖੋ, ਬੜਾ ਨਿੰਦਣਯੋਗ ਹੈ। ਕਿਤੇ ਨਾ ਕਿਤੇ ਸਿਰਫ ਇਹਨਾਂ ਦਾ ਇੰਨਾ ਕੁ ਕਸੂਰ ਹੈ, ਇਹਨਾਂ ਨੇ ਸਿਰਫ ਇਹ ਕਹਿਤਾ ਕਿ ਇੱਥੇ ਨਸ਼ਾ ਵਿਕਦਾ ਵਾ, ਇਹਨਾਂ ਨੇ ਕੰਪਲੇਂਟ ਦਿੱਤੀ, ਉਹਦਾ ਕੰਪਲੇਂਟ ਦਾ ਜਿਹੜਾ ਨਤੀਜਾ ਵਾ ਉਹ ਤੁਹਾਡੇ ਸਾਹਮਣੇ ਆ ਨਜ਼ਰ ਆ ਰਿਹਾ।
ਇਹ ਪਹਿਲਾਂ ਵੀ ਇਹਨਾਂ ਨੇ ਕੰਪਲੇਂਟ ਕੀਤੀ ਸੀ, ਪਹਿਲਾਂ ਵੀ ਹਮਲਾ ਹੋਇਆ ਸੀ।
ਪਹਿਲਾਂ ਵੀ ਇਹਨਾਂ ਦੇ ਦਾਤਾ ਮਾਰ ਕੇ, ਇਹਨਾਂ ਦੇ ਇੱਟਾਂ ਮਾਰ ਕੇ ਇਹਨਾਂ ਦੇ ਗੱਡੀ ਦੇ ਸ਼ੀਸ਼ੇ ਤੋੜਤੇ ਸੀਗੇ। ਦੂਸਰੀ ਵਾਰੀ ਇਹਨਾਂ ਨੂੰ ਹਰਜਾਨਾ ਭੁਗਤਣਾ ਪਿਆ। ਇਹ ਤਾਂ ਹਾਲੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜਾ ਜਾਨ ਬਚ ਗਈ ਬਸ। ਤੇ ਹੁਣ ਪੁਲਿਸ ਕੀ ਕਹਿ ਰਹੀ?
ਐਸਐਚਓ ਸਾਹਿਬ ਆਏ ਸੀਗੇ ਜੀ, ਪੰਜ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੇ ਚੱਕ ਲਏ ਆ, ਇੱਕ ਬੰਦਾ ਫਰਾਰ ਹੈ। ਛੋਟੇ ਛੋਟੇ ਬੱਚੇ ਆ, ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਸਾਲ ਦੇ ਨਿਆਣੇ ਆ ਜੀ। ਪਰ ਉਹਨਾਂ ਦੇ ਪਿੱਛੇ ਜਿਹੜਾ ਮੇਨ ਮੋਢੀ ਹੈ, ਜਿਹੜਾ ਇਹ ਕੰਮ ਕਰਾ ਰਿਹਾ, ਜਿਹੜਾ ਨਸ਼ਾ ਵਿਕਾ ਰਿਹਾ, ਬਾਹਰੋਂ ਆਉਂਦੇ ਆ ਇੱਥੇ ਨਸ਼ਾ ਵੇਚਣ ਲਈ ਜੀ, Black Activa, without number plate Activa ਵਾ, ਇਹਦੀ ਇਤਲਾਹ ਮੈਂ ਵੀ ਪੁਲਿਸ ਨੂੰ ਦੇ ਚੁੱਕਾ ਜੀ। ਉਹ ਕਿਤੇ ਨਾ ਕਿਤੇ ਮੈਂ ਕਹਾਂਗਾ ਇੱਥੇ ਉਹਨਾਂ ਦੀ ਕਮੀ ਹੈ। ਜੇ ਉਹ ਪਹਿਲਾਂ ਹੀ ਫੜ ਲਿੱਤੇ ਜਾਂਦੇ, ਸ਼ਾਇਦ ਐਡਾ ਵੱਡਾ ਇਨਸੀਡੈਂਟ ਨਾ ਹੁੰਦਾ। ਇਹ ਗੱਲ ਕਾਫੀ ਦੇਰ ਤੋਂ ਹੀ ਰੌਲਾ ਪਿਆ ਹੋਇਆ ਵਾ।
ਕਿਉਂਕਿ ਉਹਨਾਂ ਨੇ ਕਿਹਾ ਹੈ ਮੁੱਖ ਮੰਤਰੀ ਨੇ ਕਿ ਅਸੀਂ ਜਿਹੜੀ ਇਤਲਾਹ ਦਊਗੇ ਅਸੀਂ ਗੁਪਤ ਰੱਖਾਂਗੇ ਨਾਮ ਕਿਦਾਂ ਦਾ ਕੋਈ।
ਆਹ ਗੁਪਤ ਤੁਹਾਡੇ ਸਾਹਮਣੇ ਆ ਜੀ।
ਅੱਜ ਗੁਪਤ ਤਾਂ ਤੁਹਾਡੇ ਸਾਹਮਣੇ ਹੈ, ਦੇਖੋ ਤਾਂ ਗੁਪਤ ਵਾਲਿਆਂ ਦਾ ਕੀ ਹਾਲ ਹੋ ਗਿਆ।
ਹੁਣ ਜੇ ਗੁਪਤ ਹੁੰਦੀ ਤੇ ਸ਼ਾਇਦ ਇਹ ਕੰਮ ਨਾ ਹੁੰਦਾ। ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਾਂ ਕਵਾਂ, ਦੇਖੋ ਕਿਤੇ ਨਾ ਕਿਤੇ ਇਹ ਮਾੜੀ ਮੋਟੀ ਜਿਹੜੀ ਅਨਬਨ ਹੈ ਕੋਈ ਨਜ਼ਰ ਆ ਰਹੀ ਹੈ, ਪਰ ਆਪਾਂ ਚਾਹੁੰਦੇ ਨਹੀਂ।
ਯਾਨੀ ਕਿ ਪੁਲਿਸ ਦੀ ਨਲਾਇਕੀ ਸਾਫ਼ ਦਿਖਦੀ ਹੈ।
ਆਪਾਂ ਕਹਿੰਦੇ ਹਾਂ, ਦੇਖੋ ਰਾਤ ਨੂੰ ਪੁਲਿਸ ਆਈ, ਮੌਕੇ ਤੇ ਫੜਿਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਤਿੰਨ ਮੁੰਡੇ ਫੜੇ, ਉਹਨਾਂ ਦੇ ਪਰਚਾ ਦਿੱਤਾ ਹੋਇਆ। ਤੇ ਹੁਣ ਵੀ ਪੁਲਿਸ ਸਾਡਾ ਸਾਥ ਦੇ ਰਹੀ ਹੈ। ਸਰਕਾਰ ਦੇ ਸਾਡੇ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਉਹ ਵੀ ਨਾਲ ਸੀ ਸਾਡੇ। ਆਪਾਂ ਕਹਿੰਦੇ ਕਿ ਰਲ ਕੇ ਆਪਸੀ ਹੁਣ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਆਪਾਂ ਨਸ਼ਾ ਤਸਕਰਾਂ ਤੇ ਕਾਬੂ ਕਰੀਏ, ਤਾਂ ਕਿ ਇਸ ਏਰੀਏ ਦੇ ਵਿੱਚੋਂ ਨਸ਼ੇ ਦੀ ਜੜ ਜਿਹੜੀ ਉਹ ਵੱਢੀ ਜਾ ਸਕੇ।
ਪੁਲਿਸ ਕੀ ਕਾਰਵਾਈ ਕਰ ਰਹੀ ਹੁਣ ਇਸ ਪੂਰੇ ਮਾਮਲੇ 'ਚ?
ਪੰਜ ਮੁੰਡੇ ਚੱਕੇ ਗਏ ਆ ਜੀ। ਪਰ ਮੈਂ ਫਿਰ ਬਾਰ-ਬਾਰ ਇੱਕੋ ਗੱਲ ਦੁਹਰਾਵਾਂਗਾ ਕਿ ਉਹ ਨਿਆਣਿਆਂ ਦੀ ਬਜਾਏ ਸਾਨੂੰ ਜਿਹੜਾ ਉਹਨਾਂ ਦੇ ਪਿੱਛੇ ਜਿਹੜਾ ਮੇਰਾ ਸਰਗਨਾ ਮੇਨ ਜਿਹੜਾ ਨਸ਼ਾ ਵੇਚ ਰਿਹਾ, ਜਿਹੜਾ ਇੱਥੇ ਆ ਕੇ ਨਸ਼ਾ ਵਿਕਾਉਂਦਾ ਵਾ, ਸੌ ਸੌ ਦੋ ਦੋ ਸੌ ਰੁਪਈਆ ਦੇ ਕੇ ਉਹ ਨਿਆਣਿਆਂ ਨੂੰ ਲਾਲਚ 'ਚ ਫਸਾ ਕੇ ਨਸ਼ਾ ਵਿਕਾਉਂਦੇ ਆ, ਮੇਨ ਵੱਡਾ ਸਰਗਨਾ ਜਿਹੜਾ ਮੇਨ ਮੋਢੀ ਆ, ਉਹਨੂੰ ਫੜੋ।
ਜਿਹੜੇ ਬੰਦੇ ਜਿਹੜੇ ਬੰਦੇ ਫੜੇ ਗਏ ਉਹ ਇਸੇ ਏਰੀਏ ਦੇ ਕਿ ਬਾਹਰਲੇ ਦੇ?
ਨਹੀਂ, ਦੇਖੋ ਉਹਦੇ ਬਾਰੇ ਮੈਨੂੰ ਨਹੀਂ ਪਤਾ ਲਿਆ।
ਆ ਆ ਆ ਪੰਜ ਛੇ ਨੰਬਰ ਗਲੀ ਦੇ ਮੁੰਡੇ ਹੈਗੇ।
ਹਾਂ, ਉਹ ਇੱਥੇ ਰੈਂਟ ਤੇ ਰਹਿੰਦੇ ਆ ਜੀ, ਕੋਈ ਉਹਨਾਂ ਦਾ ਪਤਾ ਹੀ ਨਹੀਂ ਕਿੱਥੋਂ ਦੇ ਰਹਿਣ ਵਾਲੇ ਆ।
ਹਾਂ, ਅਲੱਗ-ਅਲੱਗ ਗਲੀਆਂ 'ਚ ਰਹਿੰਦੇ।
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਹਾਲੇ ਉਹਨਾਂ ਦੀ ਭਰਪਾਈ ਲਈ ਦੇਖਦੇ ਆ, ਅਪੀਲ ਕਰਦੇ ਆ ਸਰਕਾਰ ਨੂੰ ਇਹਨਾਂ ਦੀ ਭਰਪਾਈ ਕੀਤੀ ਜਾਵੇ ਜੀ।
ਰਾਤ ਜੀ ਕੁਝ ਬੱਚਿਆਂ ਨੇ ਤਿੰਨ ਬਾਈਕ ਤੇ ਇੱਕ ਐਕਟਿਵਾ ਨੂੰ ਅੱਗ ਲਗਾਈ ਹੈ। ਉਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਕਿੰਨੇ ਬੰਦੇ ਰਾਉਂਡ ਅਪ ਕੀਤੇ?
ਅ, ਤਿੰਨ ਚਾਰ ਹੋ ਗਿਆ ਜੀ ਫਿਲਹਾਲ, ਬਾਕੀ ਹੋਰ ਉਹਨਾਂ ਤੋਂ ਪੁੱਛਗਿੱਛ ਕਰਕੇ ਕਰਾਂਗੇ।
ਟੋਟਲ ਕਿੰਨੇ ਸੀਗੇ ਔਰ ਸੀਸੀਟੀਵੀ ਆਈ?
ਸੀਸੀਟੀਵੀ ਚੈੱਕ ਕੀਤੇ ਜਾ ਰਹੇ ਆ, ਇੱਥੇ ਹੈ ਨਹੀਂ ਸੀਗਾ, ਬਾਕੀ ਇਹਨਾਂ ਦੇ ਹੈਗੇ ਸੀਗੇ, ਉਹ ਚੈੱਕ ਕਰ ਰਹੇ ਹਾਂ ਜੀ। ਅਸੀਂ ਬਿਆਨ ਲੈ ਕੇ ਕਾਰਵਾਈ ਕਰ ਰਹੇ ਹਾਂ।
ਸਰ, ਲੱਗਦਾ ਨਹੀਂ ਵੀ ਇਹ- ਲੱਗਦਾ ਨਹੀਂ ਆਮ ਲੋਕਾਂ ਦਾ ਰਹਿਣਾ ਦੁੱਭਰ ਹੋ ਚੁੱਕਾ ਇਸ ਇਲਾਕੇ ਦੇ ਵਿੱਚ, ਕਿਉਂਕਿ ਨਸ਼ੇ ਨਸ਼ੇ ਦੇ ਬਹੁਤ ਜਿਹੜੇ ਕੇਸ ਦੇਖਣ ਨੂੰ ਮਿਲ ਰਹੇ ਇਸ ਇਲਾਕੇ ਦੇ ਵਿੱਚ ਨਸ਼ੇੜੀ।
ਕਿ ਪਹਿਲਾਂ ਵੀ ਇਹਨਾਂ ਨਸ਼ੇ ਦੇ
ਦੇਖੋ ਜੀ, ਪਹਿਲਾਂ ਵੀ ਜਿਹੜਾ ਕੇਸ ਹੋਇਆ ਸੀਗਾ ਉਹ ਵੀ ਸੋਲਵ ਕੀਤਾ ਤੇ ਹੁਣ ਅੱਗੇ ਵਾਲੇ ਵੀ ਸਾਰੇ ਸੋਲਵ ਕਰਾਂਗੇ।
ਇਸ ਪਰਿਵਾਰ ਦੇ ਘਰ ਦੇ ਅੰਦਰ ਪੰਦਰਾਂ ਜੀ ਰਹਿੰਦੇ ਆ। ਪਿਛਲੀ ਵਾਰ ਵੀ ਇਹਨਾਂ ਨੇ ਕੰਪਲੇਂਟ ਕਰਾਈ ਸੀ, ਇਹਨਾਂ ਦੇ ਘਰ ਤੇ ਦਾਤਾ ਮਾਰ ਗਏ ਸੀ। ਸਿਰਫ ਇਹਨਾਂ ਨੇ ਕਸੂਰ ਇਹ ਸੀ ਦੱਸਿਆ ਸੀ ਇੱਥੇ ਇੰਨਾ ਨਸ਼ਾ ਵਿਕ ਰਿਹਾ ਤੇ ਇਹਨਾਂ ਦੇ ਘਰ ਬੀਅਰ ਦੀ ਬੋਤਲਾਂ ਬਹੁਤ ਤਰ੍ਹਾਂ ਇਹਨਾਂ ਦਾ ਘਰ ਦੇ ਵਿੱਚ ਤਬਾਹ ਕੀਤਾ ਗਿਆ ਸੀ। ਇਹਨਾਂ ਨੇ ਡਰ ਕੇ ਜਾਂ ਕਿਸੇ ਵਿਚਾਰਿਆਂ ਨੇ ਕਰਕੇ ਕਿਹਾ ਚੱਲ, ਫਿਰ ਉਹਨਾਂ ਦੇ ਛੋਟਾ ਪਰਚਾ ਕਰਕੇ ਛੱਡ ਦਿੱਤਾ ਗਿਆ। ਉਹਦੀ ਸਜ਼ਾ ਦੇਖੋ ਕੀ ਹੋਇਆ। ਪੰਜਾਬ 'ਚ ਇਹ ਮੰਜ਼ਰ ਦੇਖਣ ਨੂੰ ਕਦੇ ਅੱਜ ਤੱਕ ਨਹੀਂ ਦਿਖਿਆ। ਜਿਹੜਾ ਨਸ਼ਾ ਵੇਚਣ ਵਾਲੇ ਦੱਸਣਗੇ, ਉਹਦਾ ਘਰ ਸਾੜ ਦੇਣਗੇ। ਜੇ ਸਮਝ ਲਓ ਸਕਿੰਟਾਂ ਦਾ ਟਾਈਮ ਰਹਿ ਜਾਂਦਾ, ਮੁਹੱਲੇ ਵਾਲੇ ਲੋਕ ਨਾ ਖੜਦੇ ਤੇ ਅੱਜ ਪੰਦਰਾਂ ਦੇ ਪੰਦਰਾਂ ਲੋਕ ਸੜ ਕੇ ਸਵਾਹ ਜਾਣੇ ਸੀ। ਜਿਨ੍ਹਾਂ ਨੇ ਵੀ ਕੀਤਾ ਉਹਦੇ ਸਰਗਨਾ ਤੇ ਵੀ ਇਹ ਪਰਚਾ ਦਰਜ ਕਰਨਾ ਚਾਹੀਦਾ ਤੇ ਨਾਲ ਇਰਾਦੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਇਹਨਾਂ ਦਾ ਸਰਗਨਾ ਜ਼ਰੂਰ ਫੜਨਾ ਚਾਹੀਦਾ, ਜੋ ਮੇਨ ਪ੍ਰੋਬਲਮ ਹੈ, ਕਿਉਂਕਿ ਇਸ ਤਰ੍ਹਾਂ ਦਾ ਮੰਜ਼ਰ ਪੰਜਾਬ ਦੇ ਵਿੱਚ ਮੇਰੇ ਖਿਆਲ ਮੈਂ ਆਪ ਤਾਂ ਪਹਿਲੀ ਵਾਰ ਦੇਖਿਆ, ਹੁੰਦਾ ਤਾਂ ਬਹੁਤ ਕੁਝ ਹੈ।
ਕਿੰਨੇ ਜੀ ਰਹਿੰਦੇ ਸੀ ਜਿਨ੍ਹਾਂ ਦੀ ਜਾਨ
ਪੰਦਰਾਂ ਮੈਂਬਰ, ਇਹ ਪਰਿਵਾਰ ਜੁਆਇੰਟ ਫੈਮਿਲੀ ਹੈ, ਪੰਦਰਾਂ ਮੈਂਬਰ ਅੰਦਰ ਰਹਿੰਦੇ ਸੀ। ਗਣੇਸ਼ ਐਕਚੁਅਲੀ ਗਣੇਸ਼ ਨਗਰ ਪ੍ਰੋਬਲਮ ਹੀ ਇਹ ਹੋਈ ਪਈ ਹੈ। ਤੁਸੀਂ ਆ ਕੇ ਸ਼ਾਮ ਨੂੰ ਦੇਖੋ, ਲੰਘਣ ਦੀ ਜਗ੍ਹਾ ਨਹੀਂ, ਠੇਕੇ ਵਾਲਾ ਤਾਂ ਨਹੀਂ ਸੁਣਦਾ, ਆ ਸਿਗਰਟਾਂ ਬੀੜੀਆਂ ਵਾਲੇ ਤਾਂ ਦੋ ਦੋ ਸੌ ਬੰਦੇ ਬਿਠਾਈ ਫਿਰਦੇ ਆ। ਪੰਜਾਹ ਵਾਰੀ ਕਹਿ ਕਹਿ ਲਿਆ ਕੋਈ ਢੰਗ ਨਾਲ ਰੱਖ ਲਓ, ਕਿਸੇ ਦੀ ਕਿਸੇ ਦੀ ਜਾਨ ਬਚਾ ਲਓ, ਪਰ ਹੁਣ ਅੰਤ ਹੈ, ਇਹ ਹਟਦੇ ਹੀ ਨਹੀਂ ਪਏ। ਹੁਣ ਕੋਈ ਨਾ ਕੋਈ ਵੱਡਾ ਕਦਮ ਚੱਕਣਗੇ। ਐਮਐਲਏ ਸਾਹਿਬ ਦੇ ਬੇਟੇ ਵੀ ਆਏ ਆ, ਦੇਖਦੇ ਆ, ਕਿਉਂਕਿ ਸਰਕਾਰ ਵੀ ਪਹੁੰਚੀ ਹੈ, ਕੋਈ ਆਸ ਹੋਏਗੀ ਚੰਗਾ ਕਦਮ ਚੱਕਣ ਤਾਂ ਕੀ ਹੈ ਜਿਹੜਾ ਕ੍ਰਾਈਮ ਹੈ ਇਹ ਨਾ ਹੋ ਸਕੇ, ਕਿਉਂਕਿ ਇਹ ਮੰਜ਼ਰ ਪਹਿਲੀ ਵਾਰ ਦੇਖਿਆ, ਕਿਸੇ ਦਾ ਘਰ ਹੀ ਸਾੜ ਦੇਣਾ, ਇਹ ਬੜੀ ਔਖੀ ਘੜੀ ਹੈ। ਤੁਸੀਂ ਅੰਦਰ ਜਾ ਕੇ ਮਾਵਾਂ ਦੀ ਉਹਦੇ ਦੇਖੋ ਕਿਵੇਂ ਰੋ ਰਹੀਆਂ ਸਭ।
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਸ਼ੁਕਰ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਪਰਿਵਾਰ ਦੇ ਚੌਦਾਂ ਤੋਂ ਪੰਦਰਾਂ ਜੀ ਘਰ 'ਚ ਸੀਗੇ, ਉਹਨਾਂ ਦੀ ਜਾਨ ਦਾ ਬਚਾਅ ਹੋਇਆ। ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ। ਰਹੀ ਗੱਲ ਜੋ ਇੱਥੇ ਘਟਨਾ ਹੋਈ ਹੈ, ਉਹ ਬਹੁਤ ਮੰਦਭਾਗੀ ਹੈ ਤੇ ਐਮਐਲਏ ਸਾਹਿਬ ਵੱਲੋਂ ਮੈਂ ਇਹਨਾਂ ਸਾਰਿਆਂ ਨੂੰ ਵਿਸ਼ਵਾਸਨ ਦਿਵਾਨਾ, ਐਸਐਚਓ ਸਾਹਿਬ ਵੀ, ਐਸਐਚਓ ਤਿੰਨ ਵੀ ਇੱਥੇ ਸੀਗੇ, ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ ਜਿਹੜੇ ਪੰਜ ਬੰਦੇ ਰਾਉਂਡ ਅਪ ਹੋਏ ਨੇ, ਉਹ ਪੰਜ ਬੰਦਿਆਂ ਤੱਕ ਗੱਲ ਨਹੀਂ ਰਹੂਗੀ। ਜਿਹੜੀ ਲੜੀ ਪੂਰੀ ਪਿੱਛੋਂ ਦੀ ਚੱਲਦੀ ਆ ਰਹੀ ਆ, ਕੌਣ ਵਿਕਵਾਉਂਦਾ, ਉਹ ਤਾਂ ਬੱਚੇ ਹੈਗੇ ਨੇ ਅੱਠ ਸਾਲ ਦਾ, ਕੋਈ ਬਾਰਾਂ ਸਾਲ ਦਾ। ਅਸਲ ਵੱਡੇ ਕਿਹੜੇ ਨੇ, ਕਿਹੜੇ ਉਹਨਾਂ ਤੋਂ ਕੰਮ ਕਰਾਉਂਦੇ ਨੇ, ਉਹਨਾਂ ਦੀਆਂ ਵੀ ਜੜ੍ਹਾਂ ਪੱਟੀਆਂ ਜਾਣਗੀਆਂ, ਉਹਨਾਂ ਦੇ ਘਰ ਵੀ ਢਾਏ ਜਾਣਗੇ। ਅੰਕਲ, ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਮੈਂ ਇਹਨਾਂ ਨਾਲ ਵਿਸ਼ਵਾਸ ਜਤਾਨਾ, ਇਹਨਾਂ ਦਾ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ, ਕੋਈ ਰਾਜਨੀਤੀ ਨਹੀਂ, ਕਿਸੇ ਦੇ ਘਰ 'ਚ ਲੱਗੀ ਹੋਵੇ ਅੱਗ ਤੇ ਉੱਥੇ ਜਾ ਕੇ ਕਰੀਏ ਰਾਜਨੀਤੀ, ਰੱਬ ਨੇ ਵੀ ਮਾਫ ਨਹੀਂ ਕਰਨਾ। ਕੋਈ ਰਾਜਨੀਤੀ ਨਹੀਂ ਕਿ ਇਨਸਾਨੀਅਤ ਤੌਰ ਤੇ ਪਰਿਵਾਰ ਨਾਤੇ ਅੱਜ ਇੱਥੇ ਖੜੇ ਹਾਂ ਤੇ ਪਰਿਵਾਰ ਨਾਤੇ ਜੇ ਇਹਨਾਂ ਲੋਕਾਂ ਨੇ ਸਾਨੂੰ ਕੋਈ ਪਾਵਰ ਬਖਸ਼ੀ ਹੈ, ਇਸ ਹਲਕੇ ਦਾ ਸੇਵਾਦਾਰ ਬਣਾਇਆ, ਤੇ ਉਹਦੇ ਤਹਿਤ ਇਹਨਾਂ ਨੂੰ ਕਹਿਣਾ ਕਿ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਰਨ ਵਾਲਿਆਂ ਦਾ, ਉਹਨਾਂ ਨੂੰ ਉਹਨਾਂ ਦੀ ਪੁਸ਼ਤਾਂ ਨੂੰ ਵੀ ਪਤਾ ਲੱਗੂਗਾ ਕਿ ਕਿਸੇ ਸਰਦਾਰ ਸਾਹਿਬ ਦੇ ਘਰ ਦੇ ਬਾਹਰ ਚਾਰ ਮੋਟਰਸਾਈਕਲ ਸਾੜੇ ਸੀਗੇ ਤੇ ਸਾਡੇ ਬੱਚਿਆਂ ਨਾਲ ਇਹ ਕੰਮ ਹੋਇਆ ਸੀਗਾ। ਉਦਾਂ ਦੀ ਐਗਜ਼ਾਮਪਲ ਸੈੱਟ ਕਰਕੇ ਦਵਾਂਗੇ। ਸਾਰੇ ਇ- ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਜਤਾਨਾ, ਜੋ ਹੋਣਾ ਸੀਗਾ ਹੋ ਗਿਆ। ਐਸਐਚਓ ਸਾਹਿਬ ਨਾਲ ਵੀ ਇੱਕ ਹੁਣ ਇਹਨਾਂ ਦੀ ਕਮੇਟੀ ਬਣਾਈ ਬਣਾਵਾਂਗੇ ਮਹੱਲੇ ਦੀ ਛੇ ਸੱਤ ਬੰਦਿਆਂ ਦੀ, ਜਿਹੜੀ ਗੁਪਤ ਜਿਹੜੀਆਂ ਇਨਫੋਰਮੇਸ਼ਨਾਂ ਨੇ ਉਹ ਜਾ ਕੇ ਐਸਐਚਓ ਸਾਹਿਬ ਨੂੰ ਦਿਆ ਕਰੂਗੇ। ਸਿਵਲ ਡਰੈਸ 'ਚ ਇੱਥੇ ਪੁਲਿਸ ਘੁੰਮੂਗੀ। punjabi ਦੀ ਗੱਲ, ਹੁਣ ਮੋਟਾ ਡੰਡਾ ਫਿਰੂਗਾ ਜਿਹੜਾ ਵੀ ਇੱਥੇ ਪੁੱਠਾ ਕੰਮ ਕਰੂਗਾ।
ਵਿਕਾਸ ਜੀ, ਗੁਪਤ ਦੀ ਗੱਲ ਕੀਤੀ, ਇਹਨਾਂ ਨੇ ਪਹਿਲਾਂ ਵੀ ਇਤਲਾਹ ਦਿੱਤੀ ਸੀ, ਲੇਕਿਨ ਉਹਨਾਂ ਨੂੰ ਇਹ ਸ਼ਿਕਾਇਤ ਦੇਣੀ ਮਹਿੰਗੀ ਪੈ ਗਈ, ਜਿਸ ਕਰਕੇ ਇਹ ਹੋ ਰਿਹਾ।
ਕਿਉਂਕਿ ਲਗਾਤਾਰ ਦੂਜੀ ਵਾਰ ਇਹਨਾਂ ਤੇ ਹਮਲਾ ਹੋਇਆ।
ਦੇਖੋ ਦੇਖੋ ਭਾਜੀ, ਉਹ 'ਚ ਮੇਰੀ ਇੱਕ ਬੇਨਤੀ ਹੈ, ਹੁਣ ਜਿਹੜੇ ਐਸ ਜਿਹੜੇ ਹੁਣ ਐਸਐਚਓ ਸਾਹਿਬ ਆਏ ਨੇ, ਉਹਨਾਂ ਨੂੰ ਛੇ ਕੁ ਦਿਨ ਹੋਏ ਨੇ।
ਪਹਿਲਾਂ ਗੱਡੀ ਦੇ ਸ਼ੀਸ਼ੇ ਵੀ ਤੋੜ ਕੇ ਜੀ।
ਜੇ ਸਾਡੇ ਨਾਲ ਗੱਲ ਹੋਈ ਹੁੰਦੀ, ਹੁਣ ਇਹਨਾਂ ਨੂੰ ਵਿਸ਼ਵਾਸ ਜਤਾਨਾ ਕਿ ਡਾਇਰੈਕਟ ਸਾਡੇ ਨਾਲ ਗੱਲ ਕਰਕੇ, ਮੈਂ ਜਦੋਂ ਇੱਥੇ ਆਇਆ ਮੈਂ ਉਦੋਂ ਵੀ ਸਾਰਿਆਂ ਨੂੰ ਕਿਹਾ ਕਿ ਤੁਸੀਂ ਸਾਨੂੰ ਲੋਕਾਂ ਨੂੰ ਚੁਣਿਆ ਕਿ ਆਪਣੀ ਤਕਲੀਫਾਂ ਦੱਸੋ, ਸਾਨੂੰ ਤਕਲੀਫਾਂ ਦੱਸੋ।
ਜੀ ਜੀ।
ਅੱਜ ਪਤਾ ਲੱਗੀ ਇਹਨਾਂ ਨੂੰ ਲਾਂਭਾ ਨਹੀਂ ਆਊਗਾ। ਇਹਨਾਂ ਨੂੰ ਪਹਿਲੀ ਗੱਲ ਤਾਂ ਕਰਨ ਵਾਲਿਆਂ ਨੂੰ ਆਪ ਪਤਾ ਲੱਗੂਗਾ ਕਿ ਇਸ ਏਰੀਏ 'ਚ ਗਲਤ ਕੰਮ ਨਹੀਂ ਕਰਨਾ। ਇਸ ਏਰੀਏ ਦਾ ਐਮਐਲਏ ਆਪ ਕੁੱਟ-ਕੁੱਟ ਕੇ ਦੱਸਦਾ ਬੰਦਿਆਂ ਨੂੰ ਕਿ ਜਿਹੜਾ ਮੇਰੇ ਏਰੀਏ 'ਚ ਪੁੱਠਾ ਕੰਮ ਕਰੂਗਾ, ਜਿਹੜਾ ਮੇਰੇ ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦੀ ਆਂਚ ਆਊਗੀ, ਹਲਕੇ ਦੇ ਪੁਲਿਸ ਤਾਂ ਛੱਡੋ, ਹਲਕੇ ਦੇ ਐਮਐਲਏ ਨੇ ਨਹੀਂ ਸਾਨੂੰ ਜੀਣ ਦੇਣਾ।